ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ ਬਾਈ ਜੀ? ਆਜੋ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਬਾਈ ਆਸ਼ਰ।
ਇਹ ਸ਼ਾਇਦ ਹੋਏ
ਚਾਰੇ ਸਾਰਾ ਓਰੀਜਨਲ ਢਿੱਲੋਂ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ ਆ।
ਹਾਂ। ਅੱਛਾ,
ਤੇ ਕੋਕਾ ਵੀ ਸੀ ਆ।
ਐਵੇਂ ਨਾ ਕਹੀ ਜਾਂਦੀ ਹੈ ਕੋਕਾ ਕੋਕਾ, ਫੁੱਲ ਜ਼ਿੰਮੇਵਾਰੀ ਹੈ।
ਯਾਰ ਕਮਾਲ ਕਰੀ ਨਾ ਤੂੰ, ਵੀਡੀਓ 'ਚ ਦਿਖਾ, ਤੈਨੂੰ ਆਪ ਹੀ ਪਤਾ ਲੱਗੂਗਾ।
ਅੱਛਾ।
95 ਮਾਡਲ ਆ।
ਅੱਛਾ।
ਇਹ ਸੈਲਫ ਸਟਾਰਟ ਆ।
ਹਾਂ।
ਪੰਜਾਬ ਨੰਬਰ ਆ, PB 51 Sardulgarh ਦਾ।
ਅੱਛਾ, ਤੇ ਗੇਅਰ ਇੰਜਨ ਕੰਨੀਓ ਕਿਵੇਂ ਆ ਓਏ?
Gear engine okay.
Okay ਹੈ?
ਓਕੇ।
ਅੱਛਾ।
140 ਡਿਮਾਂਡ ਆ।
ਕਿੰਨੇ ਦਾ ਕਰਨਾ?
ਇੱਕੋ ਹੀ ਰੇਟ।
ਹਾਂ, ਇੱਕੋ ਹੀ।
1.25 ਲੱਖ ਦਾ।
1.25 ਲੱਖ ਦਾ। ਅੱਛਾ ਠੀਕ।
ਉਸ ਤੋਂ ਬਾਅਦ ਆ ਗਿਆ ਬਾਈ ਇਹ ਉਦੋਂ ਵੀ ਚੜਦਾ ਜਾਂਦਾ।
ਸੈਕੰਡ ਆਸ਼ਾ ਹੈ। ਕਿਵੇਂ, ਇਹ ਕਿਵੇਂ ਚੜਦਾ ਜਾਂਦਾ ਕਰੀ ਇਹਨਾਂ ਨੂੰ?
ਇਹ ਉਦੋਂ ਵੀ ਚੰਗਾ ਬਾਈ।
ਹਾਂ ਹਾਂ।
ਹਾਂ, ਇਹ ਵੀ ਸਾਰਾ ਓਰੀਜਨਲ ਆ।
ਅੱਛਾ। ਅੱਛਾ।
94 ਮਾਡਲ, ਪੰਜਾਬ ਨੰਬਰ।
ਅੱਛਾ।
ਤੇ ਨਵੀਂ ਬੈਟਰੀ ਆ ਚਾ, ਗੇਅਰ ਇੰਜਨ ਦਾ ਓਕੇ ਆ।
ਅੱਛਾ। ਅੱਛਾ।
ਹਾਂ,
ਤੇਰਾ ਤਾਂ ਨਹੀਂ?
ਆਪਣੇ ਆਪਣੇ ਭਾਈ ਦਾ, ਮੇਰੇ ਦਾ।
ਤੇਰਾ ਹੈ। ਜਿਹੜਾ ਇੰਨਾ ਜਿਹਾ ਸਾਲ ਲੈਂਦਾ ਜਿਹਦੇ
ਤੇ ਇਹ ਡਿਮਾਂਡ ਹੈਗੀ 1,38,000।
ਅੱਛਾ।
ਬਹੁਤ ਸਾਫ ਆ, ਓਰੀਜਨਲ ਆ ਸਾਰਾ। ਇਹ ਦੇਣਾ 1,30,000 ਦਾ।
8000 ਰੁਪਏ ਘਟਾ ਕੇ।
ਅੱਠ।
ਅੱਛਾ।
ਤੇਰੇ ਚ ਕੀ ਗੱਲ ਆ? ਨਿੱਕਾ ਜਿਹਾ ਪਰ ਇੰਨਾ
ਓਏ ਇਹ ਛੋਟਾ ਵੇ ਟਰੈਕਟਰ ਵੀ ਐਡਾ ਕੀ ਆ?
ਉਹਨਾਂ ਉਹਨਾਂ ਕਾ ਆਫਰ, ਉਹਨਾਂ ਕਾ ਹੋਣਾ।
ਆਫਰੀ ਐਡਾ ਕਾ ਯਾਰ।
ਓਏ ਉਹਦਾ ਕੀ ਹੈ ਬਾਈ ਯਾਰ?
ਤੁਹਾਡਾ ਕੀ?
ਹਾਂ,
ਇੱਕ ਆ ਤੈਨੂੰ ਮੈਂ ਦਿਖਾਵਾਂ, ਜੇ ਇਹਦਾ ਸਾਰਾ ਕੁਝ ਲਾ ਲਗੇ ਨਾ ਤੇ ਕਬਾੜ ਦੇ ਮੁੱਲ ਦਾ ਹੀ ਰਹਿ ਜੂਗਾ।
ਨਵੇਂ ਟਾਇਰਾਂ 'ਚ। ਹਾਂ, ਕੀ ਕੁਛ ਲਾਏਗਾ ਇਹ ਜਾਂ ਕੀ ਲਾਉਣ ਨੂੰ ਫਿਰਦਾ ਤੂੰ?
ਲਾਉਣ ਨੂੰ ਮੂਹਰਲੇ ਬਿਲਕੁਲ ਟਾਇਰ ਨਵੇਂ ਆ, ਪਿਛਲੇ 90 ਪੈਸੇ ਆ।
ਹਾਂ। ਹਾਂ, ਲੈ ਗਏ।
ਠੀਕ ਆ, 25,000 ਦੇ ਟਾਇਰ ਹੋ ਗਏ ਇਹਦੇ।
ਅੱਛਾ।
ਉਸ ਤੋਂ ਬਾਅਦ ਬੈਟਰੀ ਵੀ ਚੰਗੀ ਆ ਇਹਦੇ,
ਅੱਛਾ।
ਛਤਰੀ ਵੀ ਆ, ਡੰਡਾ ਫੱਟੀ ਵੀ ਆ, ਸੈਲਫ ਵੀ ਆ, ਕੰਟਰੋਲ ਲਿਫਟ ਵੀ ਆ।
ਅੱਛਾ। ਹਾਂ। ਅੱਛਾ।
ਜੇ ਸਾਰਾ ਕੁਝ ਲਾ ਲਈਏ ਤਾਂ ਕਬਾੜ ਦੇ ਮੁੱਲ ਦਾ ਹੀ ਰਹਿ ਜੂ ਰੇਟ।
ਹਾਂ, ਅੱਛਾ, ਤੇ ਐਂ ਦੱਸ
ਹਾਂ,
ਵੀ ਆਪਾਂ ਕਬਾੜ ਦੇ ਮੁੱਲ ਦਾ ਤਾਂ ਕਿਉਂ ਵੇਚਣਾ ਇਹ?
ਨਹੀਂ, ਸਾਰਾ ਸਮਾਨ ਲਾ ਲਈ, ਕਬਾੜ ਦੇ ਮੁੱਲ ਦਾ ਹੀ ਰਹਿ ਜੂ।
ਰਹਿ ਜੂ, ਮੈਂ ਸਮਝ ਗਿਆ।
ਤੂੰ ਪੈਸੇ ਜੋੜ ਕੇ ਦੇਖ।
ਵੇਚਣਾ ਆਪਾਂ ਇਹ ਕਿਸੇ ਜ਼ਿਮੀਦਾਰ ਨੂੰ, ਵੇਚਣਾ ਆਪਾਂ ਕਿਸੇ ਇਹ ਘੱਟ ਜ਼ਮੀਨ ਵਾਲੇ ਬੰਦੇ ਨਾਲੇ ਫਾਇਦਾ ਹੋ ਜੇ, ਹਨਾ?
ਹਾਂ,
ਇਹਦੇ ਗੇਅਰ ਇੰਜਨ ਦੀ ਡਿਟੇਲ ਦੇ ਫਿਰ।
ਹਾਂਜੀ ਹਾਂਜੀ, ਗੇਅਰ ਇੰਜਨ ਓਕੇ ਆ ਬਾਈ, ਜ਼ਿੰਮੇਵਾਰੀ ਹੈ ਗੇਅਰ ਇੰਜਨ ਦੀ।
ਓਕੇ ਹੈ, ਜ਼ਿੰਮੇਵਾਰੀ ਫੁੱਲ ਆ, ਕਿੰਨੇ ਵਾਲੇ ਬੰਦਾ।
ਹਾਂਜੀ ਹਾਂਜੀ,
ਅੱਛਾ, ਤੇ ਡਿਮਾਂਡ ਕਿੰਨੀ ਹੈ ਫਿਰ ਇਹਦੀ?
1,40,000।
ਨੰਬਰ ਕਿੱਥੋਂ ਦਾ ਹੈ? ਕੱਢ।
ਨੰਬਰ ਇਹਦਾ HR number. ਇਹ ਕਿਹੜਾ ਨਾਂ ਹੁੰਦੇ ਆ ਬਾਈ ਪੰਜਾਬ ਹਰਿਆਣਾ?
ਉਹ ਤਾਂ ਕੋਈ ਖਾਸ ਗੱਲ ਨਹੀਂ ਹੈ,
ਇਹ ਇਹਨਾਂ ਤੇ ਉੱਤੇ ਐਫੀਏਟੀ ਤੇ ਚੱਲਦੇ ਨੇ।
ਹੈਪੀ ਰੇਟ ਤੋਂ ਚੱਲਣਗੇ ਨਾ।
ਹਾਂ, ਉਹ ਉੱਚੇ ਮਾਡਲਾਂ ਦਾ ਹੁੰਦਾ ਨੰਬਰ ਦਾ ਤਾਂ।
ਹੂੰ।
ਹਰਿਆਣਾ ਨੰਬਰ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਅੱਛਾ,
ਤੂੰ ਇੱਕ ਗੱਲ ਹੋਰ ਦੇਖ ਢਿੱਲੋਂ।
ਹਾਂ।
ਨਹੀਂ, ਹੁਣ ਵਾਲੇ ਟਰੈਕਟਰਾਂ ਦੇ ਮਗਰਿਆ ਰਿੰਬ ਜੇ ਗਲੇ ਪਏ ਹੁੰਦੇ ਆ।
ਇਹ ਰਿਮ ਤਾਂ ਨਾਲੇ ਬਾਲੇ ਸਖਤ ਵੀ ਬਾਲੇ ਆ ਯਾਰ, ਕੁਆਲਿਟੀ ਹੈ ਚੀਜ਼ ਚ ਇਹਦੇ ਵਿੱਚ ਹੈ ਨਾ।
ਪਏ ਨਾ ਭੈਣ ਦੇ ਨੇ ਪੂਰੇ ਸਾਫ ਹੈ। ਆ ਦੇ ਉਰੇ ਆ, ਉਰੇ ਉਰੇ। ਨਹੀਂ, ਆ ਗਲੇ ਪਏ ਹੁੰਦੇ ਆ ਉੱਚੇ ਮਾਡਲਾਂ ਦੇ, ਤੇ ਦੇਖ ਲੈ ਇੰਕਾ ਲੂੰਕਾ ਸਾਫ ਆ।
ਹੁਣ ਵਾਲੇ ਆਸ਼ੇ ਬਾਲੇ ਹਲਕੇ ਐ। ਹਾਂ, ਅਡਾਪਟਰ ਅਡਾਪਟਰ ਵੀ ਪੂਰੇ ਘੈਂਟ ਲੱਗਿਆ, ਪੂਰਾ ਮਹਿੰਗਾ ਅਡਾਪਟਰ ਆ।
ਇਹ ਟਰਾਲੀਆਂ ਦੋਨੇ ਪੈ ਜਾਂਦੀਆਂ, ਦੋਨੇ ਤਰ੍ਹਾਂ ਦੇ ਪੈ ਜਾਂਦੇ ਆ।
ਦੋਨੇ ਤਰ੍ਹਾਂ ਪੈ
ਆ ਪਤਾ ਲੱਗਦਾ ਇੱਥੇ ਤੇਲ ਵਾਲੀ ਟੈਂਕੀ ਲੱਗੀ ਇਹਦੇ।
ਹਾਂ ਨਾ ਯਾਰ, ਪੂਰੇ ਸ਼ੌਂਕੀ ਬੰਦੇ ਦਾ ਕੰਮ ਕਰਾਇਆ ਹੋਇਆ ਹੈ, ਮਾੜੀ ਬੜੀ ਗੱਲ ਥੋੜੀ ਹੈ।
ਤੇ ਫੇਰ ਟਰੈਕਟਰ ਦੇ ਦਾਂਗੇ ਆਪਾਂ 1,30,000।
ਹਾਂ, ਕਿੰਨੇ ਦਾ? 1,30,000 ਦਾ ਹੈ,
ਹੋਰ ਵੀ ਮੌਕੇ ਤੇ ਥੋੜਾ ਬਹੁਤਾ।
ਹੋ ਜਾਊਗਾ। ਤੇ ਅੱਗੇ ਆਹ ਫਾਰਮ 60 ਹੋਏ।
ਫਾਰਮ 60 ਪੰਜਾਬ ਨੰਬਰ ਆ, ਡਬਲ ਕਲੱਚ ਆ, 99 ਮਾਡਲ ਆ, ਚਾਰੇ ਟਾਇਰ 90 95 ਪੈਸੇ ਆ,
ਹਾਂ ਹਾਂ, ਅੱਛਾ,
ਕਲੱਚ ਪਲੇਟ ਬਿਲਕੁਲ ਨਵੀਂ।
ਕਲੱਚ ਪਲੇਟ ਪਾਈ ਹੋਈ ਨਵੀਂ ਹੈ ਜਮਾ, ਵਰਕਿੰਗ ਫੁੱਲ ਵਧੀਆ।
ਹਾਂ ਹਾਂ,
ਅੱਛਾ, ਤੇ ਗੇਅਰ ਗੂਰ ਕੰਨੋਂ ਤਾਂ ਨਹੀਂ ਮਰਦਾ ਜਾਂ ਇੰਜਨ ਕੰਨੋਂ ਹੈ?
ਜਾਂ ਬਾਹ ਕੇ ਲੈ ਜੇ ਅਗਲਾ, ਬਾਹ ਕੇ ਲੈ ਜੇ ਭਾਵੇਂ ਕੋਈ।
ਵਾਹ ਕੇ ਲੈ ਜੇ। ਅੱਛਾ, ਨੰਬਰ ਤਾਂ ਕਿਤੋਂ ਵੀ ਹੋਇਆ, ਚੱਲ ਇਹ ਕਿਹੜਾ ਨਾ ਹੋਣਾ।
ਨੰਬਰ ਪੰਜਾਬ ਆ ਯਾਰ।
ਪੰਜਾਬ ਹੈ।
ਹਾਂ,
ਹੂੰ ਤੇ ਡਿਮਾਂਡ?
ਇੱਕੋ ਰੇਟ ਬੋਲਾਂ ਤੇਰੀ ਯਾਰ, ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਆ ਜੇ।
ਹਾਂ ਹਾਂ,
1,85,000 ਦਾ ਰੇਟ ਦੇ।
ਡਬਲ ਕਲੱਚ ਹੈ, ਹੈ ਨਾ?
ਡਬਲ ਆ ਯਾਰ, ਕਮਾਲ ਕਰੀ ਨਾ ਦੇਖ ਯਾਰ।
2 ਲੱਖ ਕਿੰਨੀ ਹੈ ਡਿਮਾਂਡ, ਕਿੰਨੀ ਹੈ?
ਆਹ ਦੇਖ, ਆਹ ਦੇ, ਆਹ ਸਟਿੱਕਰ ਵੀ ਲੱਗਿਆ ਲਾਈਵ ਵੀਡੀਓ ਦਾ।
ਤੇ ਡਿਮਾਂਡ ਕਿੰਨੀ ਸੀਗੀ? 2 2 5 ਤੇ 1,85,000 ਦਾ।
25 85।
ਵਾਹ ਵਾਹ ਤੇਰੀ। ਲਓ ਵੀ ਦੋਸਤੋ, ਲੁੱਟ ਲਓ ਮੇਲਾ, 1,85,000 ਦਾ ਟਰੈਕਟਰ ਹੈ ਹਨਾ।
ਤੇ ਉਦੋਂ ਬਾਅਦ ਆ ਗਿਆ 3600 ਫੋਰਡ।
ਕਿੱਥੇ ਹੈ?
ਆਹ ਖੜਾ।
ਓ ਹੋ ਹੋ, ਇਹ ਭੁੱਲ ਹੀ ਗਏ ਸੀ ਯਾਰ। 93 ਮਾਡਲ ਆ।
93 ਮਾਡਲ ਆ,
ਹਾਂ
ਪਿਛਲੇ ਟਾਇਰ ਹੈਗੇ 60 ਕੁ ਪੈਸੇ, ਮੂਹਰਲੇ 40 ਕੁ ਪੈਸੇ ਆ।
ਹਾਂ,
ਸਾਰਾ ਓਰੀਜਨਲ ਵਾਲਾ, ਮਗਰਿਆਲ ਕੱਲੇ ਦੁਬਾਰੇ ਲੱਗੇ ਹੋਏ ਆ।
ਅੱਛਾ
ਗੇਅਰ ਇੰਜਨ ਦਾ ਓਕੇ ਆ।
ਅੱਛਾ,
ਹਰਿਆਣਾ ਨੰਬਰ ਆ।
ਜਮਾ ਟੱਚ ਨਹੀਂ ਕਿਤੋਂ ਵੀ ਹਨਾ?
ਹੈ ਜੀ,
ਜਮਾ ਟੱਚ ਨਹੀਂ ਕਿਤੋਂ ਨਹੀਂ, ਪੇਂਟ ਜਿੰਨਾ ਹੈਗਾ ਓਰੀਜਨਲ ਹੈ ਹਨਾ।
ਰੇਜਨ ਵਾਲਾ ਬਾਈ, ਰੇਜਨ ਵਾਲਾ। 1,35,000 ਡਿਮਾਂਡ,
ਅੱਛਾ,
ਟਰੈਕਟਰ ਦੇ ਦਾਂਗੇ 1.25 ਲੱਖ ਰੁਪਏ।
1.25 ਲੱਖ ਚ।
ਹਾਂਜੀ, ਮੌਕੇ ਤੇ ਹੋਰ ਮੰਨਦਾ 1 ਲੱਖ ਯਾਰ 20,000 ਦਾ ਟਰੈਕਟਰ ਦੇ।
ਅੱਛਾ, ਪੱਕੀ ਗੱਲ ਹੈ?
ਹਾਂ ਜਾਂ ਨਾ?
ਠੀਕ ਹੈ। ਤੇ ਨੰਬਰ
ਮੇਰਾ ਕਿ ਟਰੈਕਟਰ ਦਾ?
ਨਾਲੇ ਟਰੈਕਟਰ ਦਾ ਨਾ ਤੇਰਾ ਦੋਨੇ।
ਟਰੈਕਟਰ ਦਾ ਹਰਿਆਣਾ ਨੰਬਰ ਆ, ਮੇਰਾ ਪੰਜਾਬ ਨੰਬਰ ਆ।
ਹਾਂ,
ਮੇਰਾ ਨੰਬਰ ਹੈਗਾ 88729 45145।
45145 ਹੈ। ਲਓ ਵੀ ਦੋਸਤੋ, ਦੱਸ, ਬੋਲ ਬੋਲ।
ਤੇ ਬਾਈ ਕੋਈ ਵੀ ਟਰੈਕਟਰ ਲੈਣਾ ਹੋਵੇ, ਜਿਹੜਾ ਮਰਜ਼ੀ ਮਾਡਲ, ਤੇ ਮੈਨੂੰ ਫੋਨ ਕਰ ਲਿਓ।
ਹਾਂ,
ਤੇ ਲੋਨ ਫਾਈਨੈਂਸ ਵੀ ਆਪਾਂ ਕਰਾ ਦਿੰਦੇ ਆ ਤੇ ਵਿੱਚ ਵੀ ਕੱਟ ਲਾਂਗੇ, ਤੇ ਤਾਂ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ।
ਹੂੰ ਅੱਛਾ,
ਤੇ ਬਈ ਬੇਨਤੀ ਆ,
ਹੂੰ
ਐਂ ਪਿਆਰ ਦਿੰਦੇ ਰਹੋ, ਨਵੇਂ ਤੋਂ ਨਵਾਂ ਟਰੈਕਟਰ ਦਿਖਾਉਂਦੇ ਰਵਾਂਗੇ ਤੁਹਾਨੂੰ ਬਾਈ।
ਹਾਂ, ਹੂੰ
ਤੇ ਤੁਹਾਡੇ ਸਿਰ ਤੇ ਸ਼ਰਮਾ ਸ਼ਰਮਾ ਬਾਈ, ਤੇ ਐਂ ਪਿਆਰ ਦਿੰਦੇ ਰਹੋ ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਬਾਈ। ਤੇ ਨਾਲੇ ਦੱਸਿਓ ਇਹ ਵੀਡੀਓ ਦੇ ਵਿੱਚ ਬਾਈ ਕਿੱਥੋਂ ਕਿੱਥੋਂ ਆਪਾਂ ਵੀਡੀਓ ਦੇਖ ਰਹੇ ਹਾਂ।
ਬਹੁਤ ਬਹੁਤ ਧੰਨਵਾਦ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ।